ਪਾਣੀ ਫਿਰ ਵੀ ਖਤਰੇ ਦੇ ਨਿਸ਼ਾਨ ਨੂੰ ਪਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਘੱਗਰ ਦਾ ਜਿਹੜਾ ਲੈਵਲ ਹੈ ਖਨੌਰੀ ਕਿੰਨੇ ਕੁ ਉਸ ਤੇ ਚੱਲ ਰਿਹਾ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ। ਸਾਡੀ ਕੋਸ਼ਿਸ਼ ਜਾਰੀ ਹੈ ਕਿ ਤੁਹਾਡੇ ਤੱਕ ਘੱਗਰ ਦੀ ਜਿਹੜੀ ਸਹੀ ਤੇ ਪੁਖਤਾ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ। ਸਵੇਰੇ ਮੈਂ ਮਕੋਰੜ ਸਾਹਿਬ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਕੇ ਆਇਆ ਸੀ ਕਿ ਮਕੋਰੜ ਸਾਹਿਬ ਕੁਝ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ, ਜਿਹੜੇ ਕਿਨਾਰਿਆਂ ਨੇ, ਜਿਹੜੇ ਬੰਨ ਨੇ, ਬੰਨ ਦੇ ਬਿਲਕੁਲ ਕਿਨਾਰਿਆਂ ਤੱਕ ਪਾਣੀ ਪਹੁੰਚ ਚੁੱਕਿਆ ਹੈ। ਕਈ ਕਿਨਾਰੇ ਇਦਾਂ ਦੇ ਵੀ ਨੇ ਜਿਨ੍ਹਾਂ ਦੇ ਵਿੱਚ ਸਿਰਫ 5-6 ਇੰਚ ਦਾ, ਲਗਭਗ 1 ਫੁੱਟ ਦਾ ਗੈਪ ਰਹਿ ਗਿਆ ਪਾਣੀ ਕਿਨਾਰਿਆਂ ਨੂੰ ਲੱਗਣ ਤੋਂ। ਤੇ ਉਸ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਕਿਸਾਨ ਵੀਰ ਉਹਨਾਂ ਬੰਨਾਂ ਤੇ ਨਿਗਰਾਨੀ ਦੇਣ ਤਾਂ ਕਿ ਉਹਨਾਂ ਬੰਨਾਂ ਨੂੰ ਰੋਕਿਆ ਜਾ ਸਕੇ ਟੁੱਟਣ ਤੋਂ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਅਣਹੋਣੀ ਹੋਣ ਤੋਂ ਬਚਾਇਆ ਜਾ ਸਕੇ। ਤੇ ਫਿਲਹਾਲ ਹੁਣ ਮੈਂ ਖੜਾ ਸੀਗਾ ਖਨੌਰੀ ਤੇ ਖਨੌਰੀ ਤੋਂ ਜਿਹੜੇ ਘੱਗਰ ਦੇ ਇਸ ਟਾਈਮ ਦੇ ਕੀ ਹਾਲਾਤ ਨੇ, ਉਹ ਸਹੀ ਜਾਣਕਾਰੀ ਤੁਹਾਡੇ ਨਾਲ ਮੈਂ ਕੋਸ਼ਿਸ਼ ਸ਼ੇਅਰ ਕਰਨ ਦੀ ਜਿਹੜੀ ਕੋਸ਼ਿਸ਼ ਕਰਦਾ। ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਇਸ ਟਾਈਮ ਮੈਂ ਖਨੌਰੀ ਖੜਾ ਸੀਗਾ ਤੇ ਖਨੌਰੀ ਵੀ ਪਾਣੀ ਦਾ ਪੱਧਰ, ਜਿਹੜਾ ਪਾਣੀ ਹੈ, ਕਾਫੀ ਸਪੀਡ ਨਾਲ, ਕਾਫੀ ਤੇਜ਼ੀ ਨਾਲ ਅੱਗੇ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤੇ ਜਿਵੇਂ ਕਿ ਆਪਾਂ ਗੱਲਬਾਤ ਕਰ ਰਹੇ ਸੀਗੇ ਕਿ ਪੁਲ ਨੂੰ ਡਾਫ ਵਗੈਰਾ ਲੱਗਣੀ ਜਦੋਂ ਸ਼ੁਰੂ ਹੋ ਜਾਂਦੀ ਤਾਂ ਕਿਤੇ ਨਾ ਕਿਤੇ ਜਿਹੜੀਆਂ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਵੱਧ ਜਾਂਦੀਆਂ ਨੇ ਪਿਛਲੇ ਇਲਾਕਿਆਂ ਵਾਸਤੇ ਵੀ ਤੇ ਅਗਲੇ ਇਲਾਕਿਆਂ ਵਾਸਤੇ ਵੀ। ਤੇ ਫਿਲਹਾਲ ਉਹੀ ਚੀਜ਼ਾਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਖਨੌਰੀ ਦੇ ਵਿੱਚ ਪੁਲ ਨੂੰ ਡਾਫ ਵਗੈਰਾ ਲੱਗਣੀ ਸ਼ੁਰੂ ਹੋ ਚੁੱਕੀ ਹੈ। ਤੇ ਜਿਵੇਂ ਕੱਲ੍ਹ ਜਿਹੜਾ ਖਨੌਰੀ ਪਾਣੀ ਦਾ ਪੱਧਰ ਚੱਲ ਰਿਹਾ ਸੀਗਾ ਲਗਭਗ 750 ਦੇ ਕਰੀਬ, ਲਗਾਤਾਰ ਵਾਧਾ ਹੀ ਨਜ਼ਰ ਆ ਰਿਹਾ। ਤੇ ਅੱਜ ਵੀ ਇੱਥੇ ਜਿਹੜਾ ਪਾਣੀ ਦਾ ਪੱਧਰ ਹੈ ਕਿਤੇ ਨਾ ਕਿਤੇ ਵਧਿਆ ਹੈ। ਲਗਭਗ ਜਿਵੇਂ ਆਪਾਂ ਕੱਲ੍ਹ ਵੀ ਗੱਲਬਾਤ ਕਰ ਰਹੇ ਸੀਗੇ, ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ ਹੈ ਇੰਚ 2 ਇੰਚ, ਇੰਚ 2 ਇੰਚ ਕਰ ਕਰਕੇ ਪਾਣੀ ਫਿਰ ਵੀ ਖਤਰੇ ਦੇ ਨਿਸ਼ਾਨ ਨੂੰ ਪਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਕੱਲ੍ਹ ਜਿਹੜਾ ਖਨੌਰੀ ਪਾਣੀ ਦਾ ਪੱਧਰ ਸੀਗਾ 750 ਦੇ ਕਰੀਬ ਸੀਗਾ ਤੇ ਅੱਜ ਉਹ 750 ਨੂੰ ਕ੍ਰੋਸ ਕਰਕੇ ਲਗਭਗ 751 ਦੇ ਨੇੜੇ ਲੱਗਣ ਵਾਲਾ ਹੈ। ਤੇ ਫਿਲਹਾਲ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਵੀ ਕਰਦਾ, ਇੱਥੋਂ ਸ਼ਾਇਦ ਦਿਖਾਈ ਨਹੀਂ ਦੇ ਰਿਹਾ, ਪਰ ਮੈਂ ਉੱਥੋਂ ਇੱਕ ਵਾਰ ਦੇਖ ਕੇ ਆਇਆ, ਜਿਹੜਾ ਪਾਣੀ ਦਾ ਪੱਧਰ ਹੈ 751 ਦੇ ਲਾਗੇ ਲੱਗਣ ਵਾਲਾ ਹੈ, ਸਿਰਫ ਇੱਕ ਅੱਧੇ ਪੁਆਇੰਟ ਦਾ ਹੀ ਫਰਕ ਰਹਿ ਗਿਆ। ਇੱਕ ਵਾਰ ਉੱਧਰ ਵੀ ਚੱਲਾਂਗੇ, ਉੱਥੇ ਵੀ ਜਾ ਕੇ ਮੈਂ ਤੁਹਾਡੇ ਨਾਲ ਜਿਹੜੀ ਸਹੀ ਪੰਸਾਲ ਤੋਂ ਜਾਣਕਾਰੀ ਸਾਂਝੀ ਕਰਾਂਗਾ। ਤੇ ਤੁਸੀਂ ਦੇਖ ਵੀ ਸਕਦੇ ਹੋ, ਇੱਕ ਤਾਂ ਉੱਪਰ ਵਾਲਾ ਜਿਵੇਂ ਗੱਲਬਾਤ ਕਰ ਰਹੇ ਕਿ ਲਗਾਤਾਰ ਬਾਰਿਸ਼ ਹੁੰਦੀ ਪਈ ਹੈ, ਵਿੱਚ ਅੱਜ ਹੀ ਸਿਰਫ ਧੁੱਪ ਨਿਕਲੀ ਸੀ ਤੇ ਫੇਰ ਹੁਣ ਕੀ ਆ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ। ਮੈਂ ਹਜੇ ਰਸਤੇ ਵਿੱਚ ਹੀ ਆ ਰਿਹਾ ਸੀਗਾ ਤੇ ਬਹੁਤ ਜ਼ਿਆਦਾ ਬਾਰਿਸ਼ ਖਨੌਰੀ ਦੇ ਇਲਾਕੇ ਦੇ ਵਿੱਚ ਫੇਰ ਹੋਈ ਹੈ। ਤੇ ਕਿਤੇ ਨਾ ਕਿਤੇ ਇੱਕ ਤਾਂ ਬੰਨਾਂ ਦਾ ਟੁੱਟਣ ਦਾ ਖਤਰਾ ਬਣਿਆ ਹੋਇਆ ਹੈ ਤੇ ਦੂਜੇ ਬੰਨੇ ਕੀ ਹੈ ਕਿ ਮੀਂਹ ਕਰਕੇ ਬੰਨਾਂ ਤੇ ਕੰਮ ਕਰਨਾ ਬੜਾ ਔਖਾ ਹੋ ਰਿਹਾ ਕਿਸਾਨ ਭਰਾਵਾਂ ਵਾਸਤੇ, ਕਿਉਂਕਿ ਨਾ ਤਾਂ ਉੱਥੇ ਕੋਈ ਟਰੈਕਟਰ ਪਹੁੰਚ ਪਾ ਰਿਹਾ, ਗਾਰਾ ਵਗੈਰਾ ਹੋਣ ਕਰਕੇ, ਦਲਦਲ ਹੋਣ ਕਰਕੇ ਤੇ ਕੰਮ ਕਰਨ ਦੇ ਵਿੱਚ ਬਹੁਤ ਵੱਡੀ ਪਰੇਸ਼ਾਨੀ ਆ ਰਹੀ ਹੈ। ਤੇ ਫਿਲਹਾਲ ਹੁਣ ਜਿਹੜੀਆਂ ਸਿੱਧੀਆਂ ਤਸਵੀਰਾਂ ਸੀਗੀਆਂ ਉਹ ਮੈਂ ਖਨੌਰੀ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ, ਖਨੌਰੀ ਦੇ ਪੁਲ ਤੋਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ। ਤੇ ਇੱਕ ਮੈਂ ਪਰਲੀ ਸਾਈਡ ਵੀ ਚੱਲਦਾ, ਉੱਥੇ ਪੰਸਾਲ ਲੱਗੀ ਹੋਈ ਹੈ ਤੇ ਪੰਸਾਲ ਤੋਂ ਮੈਂ ਤੁਹਾਨੂੰ ਚੈੱਕ ਕਰਾਉਣਾ ਕਿ ਪਾਣੀ ਦਾ ਲੈਵਲ ਕਿੰਨਾ ਕਿੱਥੋਂ ਤੱਕ ਪਹੁੰਚ ਚੁੱਕਿਆ। ਫਿਲਹਾਲ ਚੱਲ ਤਾਂ ਖਤਰੇ ਦੇ ਨਿਸ਼ਾਨ ਤੇ ਹੀ ਰਿਹਾ, ਪਰ ਹੁਣ ਤਾਂ ਸਿਰਫ ਆਪਾਂ ਉਸ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੀ ਕਰ ਸਕਦੇ ਹਾਂ, ਹੋਰ ਤਾਂ ਆਪਾਂ ਕੁਝ ਕਰ ਨਹੀਂ ਸਕਦੇ, ਕਿਉਂਕਿ ਕੁਦਰਤ ਹੈ, ਕੁਦਰਤ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਤੇ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਇੱਕ ਵਾਰ ਮੈਂ ਤੁਹਾਨੂੰ ਪੰਸਾਲ ਤੋਂ ਚੈੱਕ ਕਰਾਉਣਾ ਕਿ ਇੱਥੇ ਪਾਣੀ ਦਾ ਪੱਧਰ ਕਿੰਨੇ ਕੁ ਲੈਵਲ ਤੱਕ ਚੱਲ ਰਿਹਾ। ਤੇ ਇੱਕ ਚੀਜ਼ ਹੋਰ, ਪਾਣੀ ਦੇ ਪੱਧਰ ਦੇ ਵਧਣ ਦਾ ਕਾਰਨ ਇਹ ਹੈ ਕਿ ਬਹੁਤ ਸਾਰੀਆਂ ਡਰੇਨਾਂ ਜਿਹੜੀਆਂ ਨੇ, ਛੋਟੇ-ਮੋਟੇ ਨਾਲੇ ਵਗੈਰਾ ਜਿਹੜੇ ਨੇ, ਉਹ ਇਸ ਦੇ ਵਿੱਚ ਡਿੱਗ ਰਹੇ ਨੇ, ਜਿਸ ਕਰਕੇ ਇੱਕ ਤਾਂ ਬਾਰਿਸ਼ ਵੀ ਲਗਾਤਾਰ ਹੁੰਦੀ ਪਈ ਹੈ, ਬਾਰਿਸ਼ ਵੀ ਇੱਕ ਮੁੱਖ ਕਾਰਨ ਇਸ ਦੇ ਪਾਣੀ ਦੇ ਪੱਧਰ ਨੂੰ ਵਧਾਉਣ ਵਿੱਚ। ਤੇ ਖਨੌਰੀ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਇੱਕ ਡਰੇਨ ਹੈ, ਉਹ ਪਤਾ ਨਹੀਂ ਸ਼ਾਇਦ ਮੈਨੂੰ ਲੱਗਦਾ ਭੇਵੇ ਦੇ ਇਲਾਕੇ 'ਚ ਆਉਂਦੀ ਹੈ। ਇੱਥੋਂ ਗੱਲਬਾਤ ਹੋਈ ਸੀ ਵੀਰਾਂ ਨਾਲ ਮੇਰੀ, ਉੱਥੇ ਖੜ੍ਹੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਉਹ ਵਾਲੀ ਡਰੇਨ ਉਹ ਇਹਦੇ ਵਿੱਚ ਡਿੱਗ ਰਹੀ ਹੈ। ਤਾਂ ਕਿਤੇ ਨਾ ਕਿਤੇ ਇਹੋ ਜਿਹੀਆਂ ਡਰੇਨਾਂ, ਨਾਲੇ ਵਗੈਰਾ ਵੀ ਇਸ ਦੇ ਪਾਣੀ ਦੇ ਪੱਧਰ ਨੂੰ ਵਧਾਉਣ ਵਿੱਚ ਇੱਕ ਮੁੱਖ ਕਾਰਨ ਨੇ। ਤੇ ਦੇਖ ਵੀ ਸਕਦੇ ਹੋ ਬਾਰਿਸ਼ ਫਿਰ ਲਗਾਤਾਰ ਜਾਰੀ ਹੈ, ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਕਾਰਨ ਹੈ ਪਾਣੀ ਦੇ ਪੱਧਰ ਨੂੰ ਵਧਾਉਣ ਦੇ ਵਿੱਚ। ਇੱਕ ਵਾਰ ਉੱਥੇ ਚੱਲਦੇ ਆ ਪੰਸਾਲ ਤੇ, ਪੰਸਾਲ ਤੇ ਜਾ ਕੇ ਮੈਂ ਤੁਹਾਨੂੰ ਸਹੀ ਜਿਹੜੀ ਜਾਣਕਾਰੀ ਸ਼ੇਅਰ ਕਰਦਾ ਕਿ ਇੱਥੇ ਜਿਹੜਾ ਘੱਗਰ ਦਾ ਲੈਵਲ ਹੈ ਇਸ ਟਾਈਮ ਕਿੰਨੇ ਫੁੱਟ ਦੇ ਉੱਪਰ ਜਾਂ ਜਿਹੜਾ ਮੀਟਰ ਲੱਗਿਆ ਉਸ ਹਿਸਾਬ ਨਾਲ ਕਿੰਨਾ ਕੁ ਚੱਲ ਰਿਹਾ। ਭਾਖੜਾ ਨਹਿਰ ਦੇ ਪਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਜਿਹੜੀ ਇੱਥੋਂ ਨਾ ਭਾਖੜਾ ਨਹਿਰ ਦੇ ਥੱਲੇ ਉਹਦੇ ਨਿਕਲ ਕੇ ਜਾਂਦੀ ਹੈ। ਤੇ ਭਾਖੜਾ ਨਹਿਰ ਦੇ ਪਰਲੀ ਸਾਈਡ ਵੀ ਤੁਸੀਂ ਵੀ ਦੇਖ ਸਕਦੇ ਹੋ ਕਿ ਪਾਣੀ ਪਰਲੀ ਸਾਈਡ ਵੀ ਬਹੁਤ ਕੁਆਂਟੀਟੀ ਦੇ ਵਿੱਚ ਹੈ, ਬਹੁਤ ਮਾਤਰਾ ਦੇ ਵਿੱਚ ਹੈ ਤੇ ਬਹੁਤ ਤੇਜ਼ੀ ਦੇ ਨਾਲ ਉਸ ਸਾਈਡ ਤੋਂ ਵੀ ਨਿਕਲਦਾ ਹੋਇਆ ਨਜ਼ਰ ਆ ਰਿਹਾ। ਤੇ ਫਿਲਹਾਲ ਮੈਂ ਗੱਲ ਕਰ ਰਿਹਾ ਸੀਗਾ ਕਿ ਮੈਂ ਤੁਹਾਨੂੰ ਪੰਸਾਲ ਤੇ ਲੈ ਕੇ ਜਾਣਾ, ਪੰਸਾਲ ਤੋਂ ਇੱਕ ਵਾਰ ਚੈੱਕ ਕਰਾਉਣਾ ਕਿ ਇੱਥੇ ਜਿਹੜਾ ਸਹੀ ਘੱਗਰ ਦਾ ਲੈਵਲ ਕਿੰਨੇ ਕੁ ਲੈਵਲ ਤੇ ਚੱਲ ਰਿਹਾ। ਤੇ ਫਿਲਹਾਲ ਗੱਲਬਾਤ ਕਰ ਰਹੇ ਸੀਗੇ, ਇੱਕ ਤਾਂ ਮੀਂਹ ਵੀ ਲਗਾਤਾਰ ਪੈ ਰਿਹਾ, ਰੋਡ ਦੇ ਉੱਤੇ ਵੀ ਜਿਵੇਂ ਦਲਦਲ ਵਗੈਰਾ, ਗਾਰ ਵਗੈਰਾ ਬਣੀ ਹੋਈ ਹੈ ਤੇ ਇੱਥੇ ਬਾਰਿਸ਼ ਹੁਣੇ ਹੁਣੇ ਹੋ ਕੇ ਹਟੀ ਹੈ। ਬਹੁਤ ਸਾਰੇ ਮੇਰੇ ਵੀਰ ਘਰੇ ਬੈਠੇ ਨੇ ਜੋ ਇਹਨਾਂ ਲੋਕੇਸ਼ਨਾਂ ਤੇ ਨਹੀਂ ਪਹੁੰਚ ਸਕਦੇ, ਤਾਂ ਸਾਡੀ ਵੀਡੀਓ ਦੇ ਜ਼ਰੀਏ ਮੈਂ ਕੋਸ਼ਿਸ਼ ਕਰ ਰਿਹਾ ਕਿ ਉਹ ਘਰੇ ਬੈਠੇ ਬੈਠੇ ਘੱਗਰ ਦੇ ਇਹਨਾਂ ਹਾਲਾਤਾਂ ਦੀ ਜਿਹੜੀ ਜਾਣਕਾਰੀ ਲੈ ਸਕਣ, ਇਹਨਾਂ ਹਾਲਾਤਾਂ ਨੂੰ ਦੇਖ ਸਕਣ। ਹਾਲ ਆਪਾਂ ਹੁਣ ਉਸ ਪੰਸਾਲ ਤੇ ਖੜੇ ਸੀ ਤੇ ਉਸ ਪੰਸਾਲ ਤੋਂ ਮੈਂ ਇੱਕ ਵਾਰ ਤੁਹਾਨੂੰ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦਾ ਕਿ ਘੱਗਰ ਦਾ ਜਿਹੜਾ ਲੈਵਲ ਹੈ ਖਨੌਰੀ ਕਿੰਨੇ ਕੁ ਉਸ ਤੇ ਚੱਲ ਰਿਹਾ ਤੇ ਲਗਭਗ 751 ਤੋਂ 2 ਕੁ ਪੁਆਇੰਟ ਹੀ ਥੱਲੇ ਰਹਿ ਗਿਆ। ਤੇ ਜੇਕਰ ਗੱਲ ਕਰੀਏ, ਮੈਂ ਇੱਥੋਂ ਦੇ ਕੁਝ ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕੀਤੀ ਸੀ ਕਿ ਲਗਾਤਾਰ ਘੱਗਰ ਦਾ ਪੱਧਰ ਵਧ ਹੀ ਰਿਹਾ। ਅੱਜ ਵੀ ਜੇ ਗੱਲ ਕਰੀਏ ਤਾਂ 2 ਕੁ ਇੰਚ ਪਹਿਲਾਂ ਨਾਲੋਂ ਵਧਿਆ, ਕਿਉਂਕਿ ਕੱਲ੍ਹ ਇੱਥੇ ਜਿਹੜਾ ਲੈਵਲ ਸੀਗਾ 750 ਕੁ ਦੇ ਕਰੀਬ ਸੀਗਾ ਤੇ ਹੁਣ 751 ਨੂੰ ਲੱਗਣ ਵਾਲਾ ਹੈ ਤੇ ਕਿਤੇ ਨਾ ਕਿਤੇ 2 ਕੁ ਪੁਆਇੰਟ ਦਾ ਹੀ ਵਿੱਚ ਫਰਕ ਰਹਿ ਗਿਆ। ਤੇ ਕਿਸਾਨ ਭਰਾਵਾਂ ਵਾਸਤੇ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਤੇ ਖਤਰੇ ਦੀ ਗੱਲ ਜ਼ਰੂਰ ਬਣੀ ਹੋਈ ਹੈ। ਔਰ ਜਿਵੇਂ ਕਿ ਮੈਂ ਹੁਣੇ ਹੁਣੇ ਗੱਲ ਕਰਕੇ ਹਟਿਆ ਕਿ ਛੋਟੇ-ਮੋਟੇ ਨਾਲੇ ਜਾਂ ਡਰੇਨਾਂ ਵਗੈਰਾ ਜਿਹੜੀਆਂ ਨੇ ਉਹ ਘੱਗਰ ਦੇ ਵਿੱਚ ਡਿੱਗ ਰਹੀਆਂ ਨੇ ਤੇ ਮੀਂਹ ਵੀ ਲਗਾਤਾਰ ਪੈ ਰਿਹਾ, ਜੋ ਕਿ ਇਸ ਦੇ ਪੱਧਰ ਨੂੰ ਵਧਾਉਣ ਦਾ ਇੱਕ ਮੁੱਖ ਕਾਰਨ ਹੈ। ਤੇ ਪਿੱਛੇ ਸਾਈਡ ਇੱਕ ਡਰੇਨ ਵੀ ਹੈ ਜੋ ਇਸ ਟਾਈਮ ਫੁੱਲ ਚੱਲ ਰਹੀ ਹੈ, ਘੱਗਰ ਦੇ ਲੈਵਲ ਨੂੰ ਵਧਾਉਣ ਵਿੱਚ ਇੱਕ ਮੁੱਖ ਕਾਰਨ ਨਿਭਾ ਰਹੀ ਹੈ। ਤੇ ਅੱਗੇ ਦੀ ਜੋ ਵੀ ਅਪਡੇਟ ਹੈ, ਜਾਣਕਾਰੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਤੇ ਫਿਲਹਾਲ ਹੁਣ ਇਸ ਟਾਈਮ ਜ਼ਰੂਰਤ ਹੈ ਕਿਸਾਨ ਭਰਾਵਾਂ ਨੂੰ ਮੁਸਤੈਦ ਰਹਿਣ ਦੀ, ਜਿਹੜੇ ਵੀ ਨੱਕੇ ਵਗੈਰਾ ਉਹਨਾਂ ਤੇ ਧਿਆਨ ਦੇਣ ਦੀ, ਕਿਉਂਕਿ ਫਸਲਾਂ ਬਿਲਕੁਲ ਪੱਕਣ ਦੇ ਕਰੀਬ ਨੇ ਤੇ ਇਸ ਟਾਈਮ ਮਾਹੌਲ ਇਦਾਂ ਦਾ ਹੈ ਕਿ ਗੱਲ ਵੀ ਖਤਰੇ ਵਾਲੀ ਬਣੀ ਹੋਈ ਹੈ। ਤੇ ਅੱਗੇ ਵੀ ਗੱਲਬਾਤ ਜੋ ਵੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਜਿਵੇਂ ਕਿ ਹੁਣੇ ਹੁਣੇ ਮੈਂ ਤੁਹਾਨੂੰ ਖਨੌਰੀ ਤੋਂ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ ਸੀਗਾ ਘੱਗਰ ਦੇ ਰਿਲੇਟਡ, ਤੇ ਫਿਲਹਾਲ ਮੈਂ ਪੰਸਾਲ ਤੋਂ ਤੁਹਾਨੂੰ ਚੈੱਕ ਵੀ ਕਰਵਾ ਕੇ ਆਇਆ। ਪੰਸਾਲ ਤੇ ਜਿਹੜਾ ਲੈਵਲ ਹੈ 751 ਦੇ ਕਰੀਬ ਪਹੁੰਚਣ ਵਾਲਾ ਹੈ, ਸਿਰਫ ਉਹਦੇ ਵਿੱਚ 1-2 ਪੁਆਇੰਟ ਦਾ ਹੀ ਗੈਪ ਰਹਿ ਗਿਆ। ਕਿਤੇ ਨਾ ਕਿਤੇ ਖਤਰੇ ਦੀ ਗੱਲ ਜ਼ਰੂਰ ਬਣੀ ਹੋਈ। ਤੇ ਜੇਕਰ ਗੱਲ ਕਰਾਂ ਚੀਕੇ ਦੀ, ਤਾਂ ਚੀਕੇ ਵੀ ਹੁਣੇ ਹੁਣੇ ਮੇਰੀ ਇੱਕ ਵੀਰ ਨਾਲ ਗੱਲਬਾਤ ਹੋਈ ਹੈ, ਨਜ਼ਦੀਕੀ ਮੇਰੇ ਭਰਾ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਦੇ ਦੱਸਣ ਦੇ ਅਕੋਰਡਿੰਗ ਚੀਕੇ ਵੀ ਜਿਹੜਾ ਘੱਗਰ ਦਾ ਲੈਵਲ ਹੈ ਲਗਭਗ 24 ਫੁੱਟ ਦੇ ਕਰੀਬ ਚੱਲ ਰਿਹਾ ਹੈ। 24 ਤੋਂ ਥੋੜਾ ਬਹੁਤਾ ਘੱਟ ਹੈ, ਬਟ ਮੈਕਸਿਮਮ ਮਤਲਬ ਇਸ ਦੇ ਲਾਗੇ ਬੰਨੇ 24 ਦੇ ਕਰੀਬ ਚੱਲ ਰਿਹਾ। ਤਾਂ ਕਿਤੇ ਨਾ ਕਿਤੇ ਖਤਰੇ ਦੀ ਗੱਲ ਜ਼ਰੂਰ ਬਣੀ ਹੋਈ ਹੈ ਕਿ ਕੋਈ ਉਮੀਦ ਹਜੇ ਲੱਗ ਨਹੀਂ ਰਹੀ ਪਾਣੀ ਦੇ ਘਟਣ ਦੀ। ਜੇਕਰ ਕਿਤੇ ਥੋੜਾ ਬਹੁਤਾ 1-2 ਇੰਚ, 1-2 ਇੰਚ ਵੀ ਪਾਣੀ ਘਟਦਾ ਤਾਂ ਫਿਰ ਕਿਤੇ ਨਾ ਕਿਤੇ ਕੋਈ ਉਮੀਦ ਜਾਗਦੀ ਹੈ ਕਿ ਹਾਂ, ਪਾਣੀ ਘਟ ਰਿਹਾ। ਪਰ ਫਿਲਹਾਲ ਜਿੰਨੇ ਵੀ ਏਰੀਆ ਤੋਂ ਅਸੀਂ ਖਬਰ ਸੁਣ ਰਹੇ ਹਾਂ, ਮੈਂ ਚੀਕੇ ਵੀ ਗੱਲਬਾਤ ਕੀਤੀ ਹੈ, ਖਨੌਰੀ ਦੀ ਵੀ ਗੱਲਬਾਤ ਕਰਾਂ ਤਾਂ ਕਿਤੇ ਨਾ ਕਿਤੇ ਪਾਣੀ ਇੰਚ 2 ਇੰਚ ਵੱਧ ਹੀ ਰਿਹਾ, ਜੋ ਕਿ ਇੱਕ ਬਹੁਤ ਵੱਡਾ ਚਿੰਤਾ ਦਾ ਜਿਹੜਾ ਕਾਰਨ ਫਿਲਹਾਲ ਬਣਿਆ ਹੋਇਆ ਹੈ। ਤੇ ਫਿਲਹਾਲ ਇਹ ਜੋ ਤਸਵੀਰਾਂ ਸੀਗੀਆਂ ਮੈਂ ਖਨੌਰੀ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਸੀਗਾ ਤੇ ਖਨੌਰੀ ਇਸ ਟਾਈਮ ਘੱਗਰ ਦੇ ਕੀ ਹਾਲਾਤ ਨੇ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ। ਤੇ ਪੰਸਾਲ ਤੋਂ ਵੀ ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਕੇ ਆਇਆ ਕਿ ਪੰਸਾਲ ਦੇ ਉੱਪਰ ਜਿਹੜਾ Khanuari ghaghr ਦਾ ਕੀ ਲੈਵਲ ਫਿਲਹਾਲ ਇਸ ਟਾਈਮ ਚੱਲ ਰਿਹਾ ਹੈ। ਤੇ ਇੱਕ ਵਾਰ ਫਿਰ ਮੈਂ ਦੁਬਾਰਾ ਤੁਹਾਨੂੰ ਜਾਣਕਾਰੀ ਦੇ ਦੇਵਾਂ, ਖਨੌਰੀ ਜਿਹੜਾ ਘੱਗਰ ਦਾ ਲੈਵਲ ਹੈ 751 ਦੇ ਕਰੀਬ ਪਹੁੰਚਣ ਵਾਲਾ ਹੈ, ਜਿਸ ਦੇ ਵਿੱਚ ਸਿਰਫ 1-2 ਪੁਆਇੰਟ ਦਾ ਹੀ ਗੈਪ ਰਹਿ ਗਿਆ। ਤੇ ਜੇਕਰ ਗੱਲ ਕਰਾਂ ਚੀਕੇ ਦੀ ਤਾਂ ਚੀਕੇ ਵੀ ਲਗਭਗ 24 ਫੁੱਟ ਦੇ ਕਰੀਬ ਚੱਲ ਰਿਹਾ ਹੈ, 24 ਫੁੱਟ ਤੋਂ ਥੋੜਾ ਜਿਹਾ ਥੱਲੇ ਹੈ, ਮਤਲਬ ਮੰਨ ਕੇ ਚਲੋ ਕਿ 24 ਫੁੱਟ ਦੇ ਕਰੀਬ ਹੀ ਚੱਲ ਰਿਹਾ ਹੈ। ਤੇ ਦੂਜੇ ਬੰਨੇ ਲਗਾਤਾਰ ਹੁੰਦੀ ਹੋਈ ਬਾਰਿਸ਼, ਇਹ ਵੀ ਇੱਕ ਮੁੱਖ ਕਾਰਨ ਹੈ ਤੇ ਬਹੁਤ ਸਾਰੀਆਂ ਡਰੇਨਾਂ ਜਿਹੜੀਆਂ ਨੇ ਪਿਛਲੇ ਇਲਾਕੇ ਦੇ ਵਿੱਚ ਘੱਗਰ ਦੇ ਵਿੱਚ ਆ ਕੇ ਡਿੱਗ ਰਹੀਆਂ ਨੇ, ਜੋ ਕਿ ਲਗਾਤਾਰ ਇਸ ਦੇ ਪੱਧਰ ਨੂੰ ਵਧਾਉਣ ਦਾ ਇੱਕ ਮੁੱਖ ਕਾਰਨ ਬਣ ਰਹੀਆਂ ਨੇ। ਤੇ ਹੁਣ ਕਿਸਾਨ ਵੀਰਾਂ ਨੂੰ ਜ਼ਰੂਰਤ ਹੈ ਮੁਸਤੈਦ ਰਹਿਣ ਦੀ, ਜਿੰਨੇ ਵੀ ਬੰਨ੍ਹ ਨੇ ਉਹਨਾਂ ਉੱਪਰ ਨਿਗਰਾਨੀ ਦੇਣ ਦੀ, ਤਾਂ ਕਿ ਕੋਈ ਵੀ ਬੰਨ੍ਹ ਦੇ ਵਿੱਚੋਂ ਕੋਈ ਰਿਸਾਵ ਨਾ ਹੋਵੇ, ਕੋਈ ਵੀ ਘਾਰ ਨਾ ਪਵੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਦਾ ਆਪਾਂ ਨੂੰ ਸਾਹਮਣਾ ਨਾ ਕਰਨਾ ਪਵੇ। ਤੇ ਅੱਗੇ ਦੀ ਜੋ ਵੀ ਜਾਣਕਾਰੀ ਹੈ, ਅਪਡੇਟ ਹੈ, ਵੀਡੀਓਜ਼ ਦੇ ਰਾਹੀਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਸਾਡੀ ਵੀਡੀਓਜ਼ ਦੇ ਨਾਲ। ਧੰਨਵਾਦ।